ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਅਸੀਂ ਸੂਜੀ ਦੇ ਬਹੁਤ ਹੀ ਮਜ਼ੇਦਾਰ ਤੇ ਦਾਣੇਦਾਰ ਲੱਡੂ। ਵੇਸਣ ਦੇ ਲੱਡੂ ਤਾਂ ਤੁਸੀਂ ਬਹੁਤ ਖਾਦੇ ਹੋਣਗੇ, ਇੱਕ ਵਾਰੀ ਸੂਜੀ ਦੇ ਲੱਡੂ ਬਣਾ ਕੇ ਦੇਖੋ, ਬਹੁਤ ਮਜ਼ੇਦਾਰ ਬਣਦੇ ਨੇ। ਬਿਲਕੁਲ ਤੁਹਾਨੂੰ ਇਹਦਾ ਟੇਸਟ ਐਵੇਂ ਦਾ ਆਏਗਾ ਜਿਵੇਂ ਚੂਰਮਾ ਲੱਡੂ ਹੁੰਦੇ ਆ। ਤੇ ਰੈਸਪੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਫਟਾਫਟ ਇਹ ਸੂਜੀ ਦੇ ਲੱਡੂ ਬਣਾ ਕੇ ਤਿਆਰ ਕਰਦੇ ਹਾਂ। ਲੱਡੂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਇੱਥੇ ਸੂਜੀ ਨੂੰ ਭਿਉਂ ਕੇ ਰੱਖਣਾ ਆ। 2 ਕੌਲੀਆਂ ਇੱਥੇ ਮੈਂ ਸੂਜੀ ਦੀਆਂ ਲਈਆਂ ਨੇ, ਤੁਸੀਂ ਕੋਈ ਕੌਲੀ ਜਾਂ ਕੱਪ ਦਾ ਨਾਪ ਲੈ ਸਕਦੇ ਹੋ। ਜਿਵੇਂ ਮੈਂ ਇੱਥੇ ਦੇਖੋ ਕੌਲੀ ਦਾ ਨਾਪ ਲਿਆ ਆ ਤੇ ਮਿਣ ਕੇ ਅਸੀਂ 2 ਕੌਲੀਆਂ ਸੂਜੀ ਦੀਆਂ ਪਾ ਦੇਣੀਆਂ ਤੇ 2 ਕੌਲੀਆਂ ਅਸੀਂ ਇੱਥੇ ਦੁੱਧ ਪਾਣਾ ਆ। ਦੁੱਧ ਮੈਂ ਇੱਥੇ ਕੋਸਾ ਕਰਕੇ ਲਿਆ ਹੈ, ਬਿਲਕੁਲ ਠੰਡਾ ਦੁੱਧ ਇਹਦੇ ਵਿੱਚ ਨਾ ਪਾਇਓ, ਕੋਸਾ ਪਾ ਲਿਓ ਜਾਂ ਫਿਰ ਗਰਮ ਦੁੱਧ ਪਾ ਲਿਓ, ਜਿਹਦੇ ਨਾਲ ਸੂਜੀ ਜਲਦੀ ਭਿੱਜ ਕੇ ਤਿਆਰ ਹੋ ਜਾਏਗੀ। ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਇਹਨੂੰ 15-20 ਮਿੰਟ ਵਾਸਤੇ ਸਾਈਡ ਤੇ ਰੱਖ ਦਾਂਗੇ ਤਾਂ ਕਿ ਸੂਜੀ ਚੰਗੀ ਤਰ੍ਹਾਂ ਫੁੱਲ ਜਾਵੇ। ਜਿੰਨੀ ਦੇਰ ਸੂਜੀ ਭਿਉਂ ਕੇ ਰੱਖਾਂਗੇ ਉਨੀ ਦੇਰ ਅਸੀਂ ਇੱਕ ਕੜਾਹੀ ਵਿੱਚ 2 ਚਮਚ ਪਾਵਾਂਗੇ ਦੇਸੀ ਘਿਓ ਦੇ। ਇੱਥੇ ਥੋੜ੍ਹਾ ਜਿਹਾ ਜੰਮਿਆ ਹੋਇਆ ਆ ਘਿਓ, 3 ਕੁ ਚਮਚ ਹੈਗਾ ਆ ਘਿਓ, ਤੇ ਅਸੀਂ ਇਹਦੇ ਵਿੱਚ ਹੁਣ ਪਾਉਣੇ ਆ ਡਰਾਈ ਫਰੂਟਸ। ਇੱਥੇ ਮੈਂ ਬਦਾਮ, ਕਾਜੂ ਤੇ ਪਿਸਤਾ ਲਿਆ ਆ। ਕਾਜੂ ਤੇ ਬਦਾਮਾਂ ਨੂੰ ਦੋ ਦੋ ਹਿੱਸਿਆਂ 'ਚ ਕਰ ਲਿਆ ਆ ਤੇ ਪਿਸਤੇ ਨੂੰ ਅਸੀਂ ਥੋੜ੍ਹੇ ਜਿਹੇ ਲੰਬੇ ਪੀਸਾਂ ਵਿੱਚ ਕੱਟ ਲਿਆ ਆ। ਤੇ ਬਿਲਕੁਲ ਲੋ ਫਲੇਮ ਤੇ ਅਸੀਂ ਡਰਾਈ ਫਰੂਟ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਆ, ਹਲਕਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਜੇ ਤੇ ਇਹਨਾਂ 'ਚ ਥੋੜ੍ਹੀ ਬਹੁਤੀ ਜਿਹੜੀ ਨਮੀ ਹੋਏਗੀ ਉਹ ਦੂਰ ਹੋ ਜੇ। ਤੇ ਡਰਾਈ ਫਰੂਟਸ ਤੁਸੀਂ ਆਪਣੀ ਮਰਜ਼ੀ ਦੇ ਲੈ ਸਕਦੇ ਹੋ ਤੇ ਘੱਟ ਜਾਂ ਵੱਧ ਵੀ ਲੈ ਸਕਦੇ ਹੋ। ਇੱਥੇ ਮੈਂ ਸੌਗੀ ਦਾ ਵੀ ਯੂਜ਼ ਕਰਾਂਗੀ, ਪਰ ਸੌਗੀ ਨੂੰ ਮੈਂ ਲਾਸਟ ਤੇ ਪਾਉਣਾ ਆ, ਉਹਨੂੰ ਫਰਾਈ ਨਹੀਂ ਕਰਨਾ। ਤੁਸੀਂ ਚਾਹੋ ਤੇ ਸੌਗੀ ਨੂੰ ਫਰਾਈ ਕਰਕੇ ਪਾ ਸਕਦੇ ਹੋ। ਇੱਥੇ ਡਰਾਈ ਫਰੂਟਸ ਫਰਾਈ ਹੋ ਗਏ ਨੇ, ਬਾਹਰ ਕੱਢ ਲਵਾਂਗੇ ਇਹਨਾਂ ਨੂੰ ਘਿਓ ਵਿੱਚੋਂ। ਇੱਥੇ ਤੁਸੀਂ ਗੈਸ ਦੀ ਫਲੇਮ ਬੰਦ ਵੀ ਕਰ ਸਕਦੇ ਹੋ, ਕਿਉਂਕਿ ਕੱਢਦਿਆਂ ਕੱਢਦਿਆਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਕਿ ਡਰਾਈ ਫਰੂਟ ਜਲ ਨਾ ਜਾਣ। ਬਾਕੀ ਬਚੇ ਘਿਓ ਵਿੱਚ ਪਾਵਾਂਗੇ ਹੁਣ ਭਿੱਜੀ ਹੋਈ ਸੂਜੀ। ਤੇ ਸੂਜੀ ਦੇਖੋ ਇੱਥੇ ਚੰਗੀ ਤਰ੍ਹਾਂ ਫੁੱਲ ਗਈ ਏ। ਹੁਣ ਇਹਨੂੰ ਲੱਡੂ ਬਣਾਉਣ ਵਿੱਚ ਥੋੜ੍ਹੀ ਆਸਾਨੀ ਹੋ ਜਾਏਗੀ ਸੂਜੀ ਭਿਉਣ ਨਾਲ। ਤੇ ਸੂਜੀ ਨੂੰ ਘਿਓ ਵਿੱਚ ਪਾ ਕੇ ਫਟਾਫਟ ਅਸੀਂ ਇਹਨੂੰ ਭੁੰਨਣਾ ਸ਼ੁਰੂ ਕਰ ਦੇਣਾ ਆ। ਪਹਿਲਾਂ ਪਹਿਲਾਂ ਸਾਨੂੰ ਲੱਗੇਗਾ ਕਿ ਸੂਜੀ ਇਕੱਠੀ ਜਿਹੀ ਹੋ ਗਈ ਏ, ਪਰ ਜਿਵੇਂ ਜਿਵੇਂ ਅਸੀਂ ਸੂਜੀ ਨੂੰ ਭੁੰਨੀ ਜਾਵਾਂਗੇ ਲਗਾਤਾਰ ਹਿਲਾਉਂਦੇ ਹੋਏ ਤਾਂ ਸੂਜੀ ਇੱਕਦਮ ਅਲੱਗ ਹੋ ਜਾਏਗੀ। ਤੇ 20 ਤੋਂ 25 ਮਿੰਟ ਸਾਨੂੰ ਲੱਗਣਗੇ ਸੂਜੀ ਨੂੰ ਭੁੰਨਦਿਆਂ। ਥੋੜ੍ਹਾ ਟਾਈਮ ਜ਼ਿਆਦਾ ਲੱਗੇਗਾ, ਪਰ ਬਹੁਤ ਹੀ ਸਵਾਦ ਇਹ ਲੱਡੂ ਬਣ ਕੇ ਤਿਆਰ ਹੁੰਦੇ ਨੇ। ਇੱਥੇ ਮੈਨੂੰ 5 ਤੋਂ 7 ਮਿੰਟ ਹੋ ਗਏ ਨੇ ਸੂਜੀ ਨੂੰ ਭੁੰਨਦਿਆਂ। ਦੇਖੋ ਇਹ ਅਲੱਗ ਹੋਣੀ ਸ਼ੁਰੂ ਹੋ ਗਈ ਹੈ ਤੇ ਇਹਨੂੰ ਅਸੀਂ ਹੁਣ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ, ਬਿਲਕੁਲ ਵੀ ਛੱਡਣਾ ਨਹੀਂ ਹੈ। ਤੇ ਇੱਥੇ ਤੁਸੀਂ ਕੋਸ਼ਿਸ਼ ਕਰਿਓ ਕਿ ਜਦੋਂ ਵੀ ਤੁਸੀਂ ਸੂਜੀ ਨੂੰ ਭੁੰਨਣਾ ਹੋਵੇ ਉਹਦੇ ਲਈ ਤੁਸੀਂ ਨੌਨ ਸਟਿਕ ਕੜਾਹੀ ਦਾ ਯੂਜ਼ ਕਰਿਓ। ਲੋਹੇ ਦੀ ਕੜਾਹੀ ਜਾਂ ਸਟੀਲ ਦੀ ਕੜਾਹੀ ਯੂਜ਼ ਨਾ ਹੀ ਕਰਿਓ ਤਾਂ ਚੰਗਾ ਹੈ, ਕਿਉਂਕਿ ਉਹਦੇ ਵਿੱਚ ਹਲਕੀ ਜਿਹੀ ਸੂਜੀ ਲੱਗ ਜਾਂਦੀ ਹੈ ਥੱਲੇ ਪਹਿਲਾਂ ਪਹਿਲਾਂ, ਬਾਅਦ ਵਿੱਚ ਅਲੱਗ ਹੋ ਜਾਏਗੀ, ਪਰ ਇਹ ਪਹਿਲਾਂ ਪਹਿਲਾਂ ਜ਼ਰੂਰ ਲੱਗ ਜਾਂਦੀ ਹੈ।
ਇੱਥੇ ਹੁਣ ਤੁਸੀਂ 20 ਮਿੰਟ ਬਾਅਦ ਦੇਖੋ, ਸੂਜੀ ਅਲੱਗ ਹੋਣੀ ਸ਼ੁਰੂ ਹੋ ਗਈ ਹੈ। ਤੇ ਇਹਨੂੰ ਤੁਸੀਂ ਜਿੰਨਾ ਮਰਜ਼ੀ ਭੁੰਨੀ ਜਾਓ, ਇਹਦਾ ਕਲਰ ਨਹੀਂ ਚੇਂਜ ਹੋਣਾ। ਤੁਸੀਂ ਘੜੀ ਤੋਂ ਦੇਖ ਕੇ 25 ਮਿੰਟ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨੀ ਜਾਣਾ ਹੈ, ਬਿਲਕੁਲ ਲੋ ਫਲੇਮ ਤੇ। ਫਲੇਮ ਨੂੰ ਬਿਲਕੁਲ ਵੀ ਤੁਸੀਂ ਮੀਡੀਅਮ ਜਾਂ ਹਾਈ ਨਹੀਂ ਕਰਨਾ, ਬਿਲਕੁਲ ਲੋ ਫਲੇਮ ਤੇ ਸੂਜੀ ਭੁੰਨਣੀ ਹੈ। ਤੇ ਜਿਹੜੇ ਵੀ ਸਪੈਚੂਲਾ ਨਾਲ ਜਾਂ ਕੜਛੀ ਨਾਲ ਤੁਸੀਂ ਸੂਜੀ ਭੁੰਨ ਰਹੇ ਹੋ, ਉਸੇ ਨਾਲ ਤੁਸੀਂ ਜੇ ਤੁਹਾਨੂੰ ਇਹਦੇ ਵਿੱਚ ਗੰਢਾਂ ਨਜ਼ਰ ਆਉਂਦੀਆਂ ਨੇ ਤਾਂ ਤੁਸੀਂ ਉਹਨਾਂ ਨੂੰ ਪ੍ਰੈਸ ਕਰਦੇ ਜਾਣਾ ਆ ਤਾਂ ਕਿ ਬਿਲਕੁਲ ਵੀ ਇਹਦੇ ਵਿੱਚ ਗੰਢਾਂ ਨਾ ਬਣਨ। ਲਓ ਜੀ, ਇੱਥੇ ਮੈਨੂੰ ਪੂਰੇ 25 ਮਿੰਟ ਹੋ ਗਏ ਨੇ ਸੂਜੀ ਨੂੰ ਲਗਾਤਾਰ ਭੁੰਨਦਿਆਂ। ਸੂਜੀ ਇੱਥੇ ਬਿਲਕੁਲ ਭੁੱਜ ਕੇ ਤਿਆਰ ਆ, ਇਹਦਾ ਕਲਰ ਬਿਲਕੁਲ ਨਹੀਂ ਚੇਂਜ ਹੋਣਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ। ਤੇ ਇੱਥੇ ਅਸੀਂ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ 2 ਮਿੰਟ ਲਈ ਸੂਜੀ ਨੂੰ ਅਸੀਂ ਬੰਦ ਗੈਸ ਤੇ ਹੀ ਹਿਲਾਈ ਜਾਣਾ ਆ ਤਾਂ ਕਿ ਇਹ ਜਲ ਨਾ ਜਾਵੇ, ਕਿਉਂਕਿ ਇਸ ਟਾਈਮ ਤੇ ਕੜਾਹੀ ਬਹੁਤ ਗਰਮ ਆ। ਤੇ ਇਹਨੂੰ ਹੁਣ ਅਸੀਂ ਪੱਖੇ ਥੱਲੇ ਰੱਖ ਕੇ ਠੰਡਾ ਕਰ ਲੈਣਾ ਆ। ਉਸ ਤੋਂ ਬਾਅਦ 'ਚ ਮੈਂ ਤੁਹਾਨੂੰ ਦਿਖਾਨੀ ਆ। ਇੱਥੇ 10 ਮਿੰਟ ਬਾਅਦ ਦੇਖਾਂਗੇ ਸੂਜੀ ਨੂੰ। ਸੂਜੀ ਹਲਕੀ ਕੋਸੀ ਹੈ, ਇਸੇ ਤਰ੍ਹਾਂ ਦੀ ਅਸੀਂ ਰੱਖਣੀ ਹੈ। ਤੇ ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਹੁਣ ਇੱਕ ਕੌਲੀ ਬੂਰਾ ਖੰਡ ਦੀ। ਤੁਸੀਂ ਇੱਥੇ ਚੀਨੀ ਦਾ ਯੂਜ਼ ਵੀ ਕਰ ਸਕਦੇ ਹੋ, ਚੀਨੀ ਨੂੰ ਮਿਕਸੀ ਵਿੱਚ ਪੀਸ ਕੇ। ਤੇ 2 ਕੌਲੀਆਂ ਦੇ ਹਿਸਾਬ ਨਾਲ, 2 ਕੌਲੀਆਂ ਸੂਜੀ ਸੀ, ਉਸ ਹਿਸਾਬ ਨਾਲ ਮੈਂ ਇੱਕ ਕੌਲੀ ਇੱਥੇ ਬੂਰਾ ਖੰਡ ਪਾ ਦਿੱਤੀ ਹੈ। ਅੱਧਾ ਕੁ ਚਮਚ ਇੱਥੇ ਪਾਵਾਂਗੇ ਇਲਾਚੀਆਂ ਦਾ ਪਾਊਡਰ। ਤੇ ਹੁਣ ਇੱਥੇ ਪਾਵਾਂਗੇ ਅੱਧੀ ਕੌਲੀ ਮਿਲਕ ਪਾਊਡਰ ਦੀ। ਮਿਲਕ ਪਾਊਡਰ ਤੁਸੀਂ ਇੱਥੇ ਬਿਲਕੁਲ ਵੀ ਸਕਿਪ ਨਾ ਕਰਿਓ, ਬਹੁਤ ਵਧੀਆ ਟੇਸਟ ਆਏਗਾ ਇਹਦਾ ਲੱਡੂਆਂ ਦੇ ਵਿੱਚ। ਹੁਣ ਪਾ ਦਾਂਗੇ ਇੱਥੇ ਫਰਾਈ ਕੀਤੇ ਹੋਏ ਡਰਾਈ ਫਰੂਟਸ ਤੇ ਨਾਲ ਹੀ ਪਾ ਦਾਂਗੇ ਸੌਗੀ। ਸੌਗੀ ਨੂੰ ਅਸੀਂ ਫਰਾਈ ਨਹੀਂ ਸੀ ਕੀਤਾ, ਇਸੇ ਤਰ੍ਹਾਂ ਪਾਇਓ, ਬਹੁਤ ਟੇਸਟੀ ਲੱਗਦੀ ਹੈ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਹੁਣ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ ਆ, ਚੰਗੀ ਤਰ੍ਹਾਂ ਦਬਾਉਂਦੇ ਹੋਏ, ਮਤਲਬ ਜਿਵੇਂ ਅਸੀਂ ਆਟਾ ਗੁੰਨੀਦਾ ਆ ਮਲ ਮਲ ਕੇ, ਉਸੇ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੇ ਦੇਖੋ, ਅਸੀਂ ਸਾਰਾ ਕੁਝ ਮਿਕਸ ਕਰ ਲਿਆ। ਹੁਣ ਇਹਦੇ ਅਸੀਂ ਲੱਡੂ ਵੱਟਾਂਗੇ। ਇੱਦਾਂ ਦੋਵੇਂ ਹੱਥਾਂ ਵਿੱਚ ਸੂਜੀ ਨੂੰ ਲੈਂਦੇ ਹੋਏ ਦਬਾ ਦਬਾ ਕੇ ਅਸੀਂ ਇਹਦੇ ਲੱਡੂ ਤਿਆਰ ਕਰਾਂਗੇ। ਜੇ ਤੁਸੀਂ ਇੱਕ ਹੱਥ ਨਾਲ ਲੱਡੂ ਬਣਾ ਲੈਂਦੇ ਹੋ ਤਾਂ ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਐਵੇਂ ਇਹਨੂੰ ਲੱਡੂਆਂ ਦੀ ਸ਼ੇਪ ਦਿੰਦੇ ਜਾਵਾਂਗੇ। ਇਹ ਦੇਖੋ, ਲੱਡੂ ਬਣ ਕੇ ਤਿਆਰ ਹੈ। ਤੇ ਇੱਥੇ ਤੁਹਾਨੂੰ ਲੱਡੂ ਬਣਾਉਣ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਆਏਗੀ, ਨਾ ਹੀ ਕੋਈ ਘਿਓ ਮਿਕਸ ਕਰਨ ਦੀ ਲੋੜ ਪਏਗੀ। ਬਿਲਕੁਲ ਪਰਫੈਕਟ ਤਰੀਕੇ ਨਾਲ ਤੁਸੀਂ ਲੱਡੂ ਬਣਾ ਸਕੋਗੇ ਜੇ ਤੁਸੀਂ ਪਹਿਲੀ ਵਾਰ ਵੀ ਬਣਾਓਗੇ। ਤੇ ਇਸੇ ਤਰ੍ਹਾਂ ਅਸੀਂ ਇੱਕ ਹੋਰ ਲੱਡੂ ਵੱਟ ਕੇ ਤਿਆਰ ਕਰ ਲਵਾਂਗੇ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਵੱਡਾ ਛੋਟਾ ਜਿੰਨਾ ਮਰਜ਼ੀ ਰੱਖ ਸਕਦੇ ਹੋ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ, ਜਾਂ ਫਿਰ ਤੁਸੀਂ ਸੁੱਕੇ ਨਾਰੀਅਲ ਨੂੰ ਕੱਦੂਕਸ ਕਰਕੇ ਵੀ ਪਾ ਸਕਦੇ ਹੋ। ਨਾਰੀਅਲ ਦਾ ਟੇਸਟ ਵੀ ਲੱਡੂਆਂ ਵਿੱਚ ਵਧੀਆ ਆਏਗਾ, ਪਰ ਅਸੀਂ ਇਹਦੇ ਵਿੱਚ ਮਿਲਕ ਪਾਊਡਰ ਦਾ ਯੂਜ਼ ਕੀਤਾ ਆ, ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਆ। ਦੇਖੋ, ਅਸੀਂ ਇਸੇ ਤਰੀਕੇ ਨਾਲ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ।
ਇੱਥੇ ਦੇਖੋ, ਅਸੀਂ ਸਾਰੇ ਲੱਡੂ ਬਣਾ ਲਏ ਨੇ। ਬਹੁਤ ਟੇਸਟੀ ਲੱਡੂ ਬਣਦੇ ਨੇ, ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਬਿਲਕੁਲ ਥੋੜੇ ਜਿਹੇ ਘਿਓ ਨਾਲ ਅਸੀਂ ਇਹਨਾਂ ਲੱਡੂਆਂ ਨੂੰ ਤਿਆਰ ਕੀਤਾ ਆ। ਤੇ ਇੱਥੇ ਮੈਂ ਤੁਹਾਨੂੰ ਇੱਕ ਲੱਡੂ ਤੋੜ ਕੇ ਦਿਖਾਨੀ ਆ ਕਿ ਇਹਨਾਂ ਦਾ ਟੈਕਸਚਰ ਕਿੰਨਾ ਵਧੀਆ ਆ ਤੇ ਕਿੰਨੇ ਜ਼ਿਆਦਾ ਸੌਫਟ ਬਣੇ ਨੇ। ਇਹ ਦੇਖੋ, ਬਹੁਤ ਵਧੀਆ ਲੱਡੂ ਬਣਦੇ ਨੇ, ਬਹੁਤ ਟੇਸਟੀ ਬਣਦੇ ਨੇ। ਤੇ ਜੇ ਅੱਜ ਦੀ ਰੈਸਪੀ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਇਹਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮੈਨੂੰ ਕਮੈਂਟਸ ਵਿੱਚ ਵੀ ਜ਼ਰੂਰ ਦੱਸਣਾ ਕਿ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ। ਅਗਲੇ ਵੀਡੀਓ ਵਿੱਚ ਮਿਲਦੇ ਹਾਂ ਜਲਦੀ ਹੀ ਕਿਸੇ ਨਵੀਂ ਰੈਸਪੀ ਦੇ ਨਾਲ।